ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA DI channel ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜੋ ਗੱਲ ਕਰਾਂਗੇ ਕਿ ਜਦੋਂ ਇਨਸਾਨ ਪੀਰਾਂ ਫਕੀਰਾਂ ਦੀ ਸੇਵਾ ਕਰਦਾ ਹੈ ਤਾਂ ਉਹਦੀ ਜ਼ਿੰਦਗੀ ਵਿੱਚ ਕੁਝ ਬਦਲਾਵ ਆਉਣੇ ਸ਼ੁਰੂ ਹੁੰਦੇ ਆ, ਸਰੀਰ ਵਿੱਚ ਕੁਝ ਬਦਲਾਵ ਮਹਿਸੂਸ ਹੋਣੇ ਸ਼ੁਰੂ ਹੋ ਜਾਂਦੇ ਆ ਅਤੇ ਸਮਝ ਲੈਣਾ ਕਿ ਪੀਰਾਂ ਦੀ ਕਿਰਪਾ ਹੋ ਚੁੱਕੀ ਆ, ਮਾਲਕ ਦਾ ਵਾਸ ਇਸ ਹਿਰਦੇ ਵਿੱਚ ਹੋ ਚੁੱਕਾ ਹੈ। ਸੋ ਜਿਹੜੀਆਂ ਵੀ ਰੂਹਾਂ ਪੀਰਾਂ ਫਕੀਰਾਂ ਦੀ ਸੇਵਾ ਕਰਕੇ ਖੁਸ਼ ਰਹਿੰਦੀਆਂ ਹੈ, ਸੋ ਆਨੰਦ ਆਉਂਦਾ ਪੀਰਾਂ ਫਕੀਰਾਂ ਦੀ ਸੇਵਾ ਕਰਕੇ, ਬਹੁਤ ਵਧੀਆ ਲੱਗਦਾ ਹੈ। ਸੋ ਰੂਹਾਂ ਦੇ ਵਿੱਚ ਕੁਝ ਬਦਲਾਵ, ਕੁਝ ਗੱਲਾਂ ਨਜ਼ਰ ਆਉਂਦੀਆਂ ਹੈ। ਸੋ ਸਮਝਣਾ ਜੀ, ਵੀਡੀਓ ਨੂੰ ਪੂਰੀ ਸੁਣਨਾ। ਸੋ ਵੀਡੀਓ ਪੂਰੀ ਸੁਣੋਗੇ ਤਾਂ ਕਾਫੀ ਕੁਝ ਸਿੱਖਣ ਨੂੰ ਮਿਲੇਗਾ ਅਤੇ ਕਈ ਕਮੈਂਟਾਂ ਵਿੱਚੋਂ ਵੀ ਤੁਹਾਡੇ ਮਨ ਦੇ ਸਵਾਲਾਂ ਦੇ ਜਵਾਬ ਜਿਹੜੇ ਆ ਉਹ ਮਿਲ ਜਾਣਗੇ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਕੁਝ ਕਮੈਂਟਾਂ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸੁਪਨੇ ਦੇ ਵਿੱਚ ਦੋ ਕਾਂ ਪਾਣੀ ਵਿੱਚ ਤਰਦੇ ਹੋਏ ਨਜ਼ਰ ਆਏ, ਸੋ ਇੱਕ ਦੇ ਪੈਰ ਵਿੱਚ ਝਾਂਜਰ ਪਾਈ ਹੋਈ ਆ, ਇਸ ਦਾ ਕੀ ਮਤਲਬ ਹੈ? ਸੋ ਦੇਖੋ, ਜਦੋਂ ਅਸੀਂ ਪੀਰਾਂ ਦੀ ਸੇਵਾ ਕਰਦੇ ਹਾਂ ਤਾਂ ਕਈ ਸਾਰੇ ਸੰਕੇਤ ਜਿਹੜੇ ਸਾਨੂੰ ਮਿਲਣੇ ਸ਼ੁਰੂ ਹੋ ਜਾਂਦੇ ਆ ਅਤੇ ਜੋ ਪਾਣੀ ਦੇ ਵਿੱਚ ਚੱਲ ਰਹੇ ਆ ਉਹ ਤਾਂ ਇੱਕ ਪੀਰਾਂ ਦਾ ਇਸ਼ਾਰਾ ਹੋ ਗਿਆ, ਖਵਾਜਾ ਪੀਰ ਹੋ ਗਏ। ਅਤੇ ਜੋ ਕਾਂ ਦਾ ਇਸ਼ਾਰਾ ਹੈ, ਸੋ ਕਾਂ ਕਹਿੰਦੇ ਨੇ ਕਿ ਪੈਰ ਦੇ ਵਿੱਚ ਇੱਕ ਦੇ ਝਾਂਜਰ ਪਾਈ ਹੋਈ ਆ। ਸੋ ਪੈਰ ਦੇ ਵਿੱਚ ਝਾਂਜਰ ਕਾਂ ਦੇ ਪਾਈ ਹੋਈ ਜੋ ਨਜ਼ਰ ਆਈ ਹੈ, ਸੋ ਇਹ ਕਿਸੇ ਵਿਰਲੇ ਨੂੰ ਹੀ ਸੰਕੇਤ ਮਿਲਦਾ ਹੈ, ਕਿਉਂਕਿ ਝਾਂਜਰਾਂ ਪਾਈਆਂ ਹੋਈਆਂ, ਗਹਿਣੇ ਪਾਏ ਹੋਏ ਕਊਏ ਦੇ ਨਜ਼ਰ ਆਉਣੇ, ਇਹ ਸ਼ਨੀ ਦੇਵ ਦਾ ਇਸ਼ਾਰਾ ਹੁੰਦਾ ਆ। ਸ਼ਨੀ ਦੇਵ ਦਾ ਵਾਹਨ ਹੈ ਕਊਆ, ਜਿਹਦੇ 'ਤੇ ਕੋਈ ਵੀ ਕਿਸੇ ਤਰ੍ਹਾਂ ਦਾ ਗ੍ਰਹਿ ਨਾ ਹੋਵੇ, ਜਿਹਦੇ ਨਾਲ ਸ਼ਨੀ ਸਿੱਧਾ ਹੋ ਗਿਆ ਅਤੇ ਉਹਦੇ 'ਤੇ ਫਿਰ ਕੋਈ ਵੀ ਗ੍ਰਹਿ ਚੱਲਦਾ ਨਹੀਂ। ਸੋ ਜਿਨ੍ਹਾਂ ਦੇ ਨਾਲ ਸ਼ਨੀ ਸਿੱਧਾ ਹੁੰਦਾ ਹੈ ਉਹਨਾਂ ਨੂੰ ਇਹ ਸੰਕੇਤ ਮਿਲਦਾ ਹੈ। ਚੰਗਾ ਹੀ ਸੰਕੇਤ ਹੈ ਕਿ ਕਊਏ ਦੇ ਝਾਂਜਰ ਪਾਈ ਹੋਈ ਤੁਹਾਨੂੰ ਸੁਪਨੇ ਵਿੱਚ ਨਜ਼ਰ ਆਈ, ਕਿਉਂਕਿ ਪੀਰ ਵੀ ਸਿੱਧੇ ਨੇ। ਪੀਰਾਂ ਦੀ ਸੇਵਾ ਜਦੋਂ ਅਸੀਂ ਕਰਦੇ ਹਾਂ, ਪੀਰ ਖੁਸ਼ ਹੋ ਜਾਂਦੇ ਆ ਅਤੇ ਫਿਰ ਸਾਰੇ ਗ੍ਰਹਿਆਂ ਨੂੰ ਸ਼ਾਂਤ ਕਰ ਦਿੰਦੇ ਆ। ਸੋ ਇਹ ਸੰਕੇਤ ਇੱਕ ਮਿਲ ਰਿਹਾ ਹੈ ਇਸ ਸੁਪਨੇ ਤੋਂ ਜੀ ਕਿ ਸ਼ਨੀ ਦੇਵ ਵੀ ਤੁਹਾਡੇ ਨਾਲ ਨੇ, ਤੁਹਾਡੇ ਨਾਲ ਸਿੱਧੇ ਨੇ, ਕੋਈ ਵੀ ਗ੍ਰਹਿ ਚੱਕਰ ਨਹੀਂ ਹੈ। ਸੋ ਵਧੀਆ ਹੀ ਸੰਕੇਤ ਆ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਜਿਨ੍ਹਾਂ ਦੇ ਘਰ ਵਿੱਚ ਚਿਰਾਗ ਜਗਦੇ ਨੇ ਉਹ ਆਂਡਾ ਮੀਟ ਖਾ ਪੀ ਸਕਦੇ ਨੇ, ਇਹਦੇ ਬਾਰੇ ਦੱਸੋ ਪਲੀਜ਼। ਸੋ ਦੇਖੋ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਪਹਿਲੀ ਤਾਂ ਗੱਲ ਇੱਥੇ ਇਹ ਨਿਬੜਦੀ ਹੈ ਕਿ ਜੇਕਰ ਸੇਵਾ ਕਰਨੀ ਆ ਤਾਂ ਮਨ ਸਾਫ਼ ਰੱਖ ਕੇ ਕਰੋ, ਤਨ ਵੀ ਸਾਫ਼ ਰੱਖਣਾ ਜ਼ਰੂਰੀ ਆ। ਜੇ ਮਨ ਸਾਫ਼ ਰੱਖਦੇ ਹੋ, ਤਨ ਵੀ ਸਾਫ਼ ਰੱਖੋ। ਇਹਨਾਂ ਚੀਜ਼ਾਂ ਨੂੰ ਆਪਾਂ ਖਾ ਕੇ ਕੀ ਸਾਬਤ ਕਰਨਾ ਹੈ? ਸੋ ਰੋਟੀ ਦੇ ਨਾਲ ਵੀ ਜੀਵਤ ਆ, ਅਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ ਵੀ। ਸੋ ਬਿਹਤਰ ਹੈ ਕਿ ਰੋਟੀ ਪਾਣੀ ਖਾਓ, ਹੋਰ ਬਹੁਤ ਚੀਜ਼ਾਂ ਆ ਦੁਨੀਆ 'ਤੇ, ਉਹ ਖਾ ਲਓ, ਪਰ ਇਹੋ ਜਿਹੀਆਂ ਚੀਜ਼ਾਂ ਨਾ ਹੀ ਖਾਓ ਤਾਂ ਚੰਗਾ ਹੈ ਕਿ ਸਿਹਤ ਲਈ ਵੀ ਇਹ ਚੀਜ਼ਾਂ ਸਹੀ ਨਹੀਂ ਹੈ। ਸੋ ਹੋਰ ਬਹੁਤ ਕੁਝ ਹੈ, ਜੇਕਰ ਤੁਸੀਂ ਤਾਕਤ ਵਾਲੀ ਕੋਈ ਚੀਜ਼ ਖਾਣੀ ਆ ਤਾਂ ਹੋਰ ਕੋਈ ਚੀਜ਼ ਖਾ ਲਓ, ਦੁੱਧ ਦਹੀਂ ਖਾਓ, ਪਨੀਰ ਖਾਓ, ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਓ, ਪਰ ਮਾਸ ਤੋਂ ਦੂਰ ਹੀ ਰਹੋ। ਹੁਣ ਆਪਾਂ ਇਹੋ ਜਿਹੀਆਂ ਚੀਜ਼ਾਂ ਖਾਂਦੇ ਹਾਂ, ਲੈਣ ਜਾਂਦੇ ਤਾਂ ਸਾਡੀ ਵਜ੍ਹਾ ਨਾਲ ਕਿਸੇ ਦੀ ਜਾਨ ਜਾਂਦੀ ਹੈ ਅਤੇ ਕਿੱਡਾ ਵੱਡਾ ਗੁਨਾਹ ਅਸੀਂ ਕਰ ਰਹੇ ਹਾਂ, ਪਾਪ ਕਰ ਰਹੇ ਹਾਂ। ਹੁਣ ਆਪਾਂ ਆਪਣੇ ਸਰੀਰ 'ਤੇ ਕੀ ਇੱਕ ਝਰੀਟ ਤੱਕ ਵੀ ਲਗਾ ਸਕਦੇ? ਜੇ ਖੁਦ ਆਪਾਂ ਲਗਾਉਣੀ ਚਾਹੀਏ, ਨਹੀਂ ਲਗਾ ਸਕਦੇ, ਕਿਉਂਕਿ ਥੋੜ੍ਹਾ ਜਿਹਾ ਵੀ ਕੁਝ ਸਰੀਰ ਨੂੰ ਹੁੰਦਾ ਹੈ ਤਾਂ ਜਾਨ ਜਾਣ 'ਤੇ ਆ ਜਾਂਦੀ ਹੈ। ਸੋ ਇੱਥੋਂ ਸੋਚੋ ਕਿ ਜਿਹਦੀ ਅਸੀਂ ਜਾਨ ਲੈ ਕੇ ਖੁਦ ਸਵਾਦ ਲੈ ਰਹੇ ਹਾਂ ਅਤੇ ਉਹ ਕਿੰਨਾ ਵੱਡਾ ਗੁਨਾਹ ਹੈ, ਕਿਉਂਕਿ ਉਹਨੂੰ ਵੀ ਪਰਮਾਤਮਾ ਨੇ ਇਸ ਦੁਨੀਆ 'ਤੇ ਭੇਜਿਆ ਹੈ, ਜਾਨ ਪਾਈ ਹੈ ਉਹਨਾਂ ਵਿੱਚ ਵੀ। ਹਮੇਸ਼ਾ ਇਹ ਸੋਚਣਾ ਚਾਹੀਦਾ ਕਿ ਜਿਸ ਤਰ੍ਹਾਂ ਸਾਨੂੰ ਤਕਲੀਫ ਹੁੰਦੀ ਆ, ਕੋਈ ਦੁੱਖ ਆਉਂਦਾ, ਇਸੇ ਤਰ੍ਹਾਂ ਨਾਲ ਉਹ ਜਾਨਵਰਾਂ ਵਿੱਚ ਵੀ ਜਾਨ ਵੱਸਦੀ ਆ, ਪਰਮਾਤਮਾ ਵੱਸਦਾ ਆ। ਸੋ ਇਹੋ ਜਿਹਾ ਗੁਨਾਹ ਕਦੇ ਨਾ ਕਰੋ ਜੀ, ਚੰਗਾ ਕਰਮ ਕਰੋ, ਚੰਗਾ ਖਾਓ ਪੀਓ, ਪਰਮਾਤਮਾ ਦੀ ਕਿਰਪਾ ਨੂੰ ਹਾਸਲ ਕਰੋ, ਕਿਉਂਕਿ ਪਰਮਾਤਮਾ ਜਿਹਦਾ ਸਾਥ ਦਿੰਦਾ ਹੈ ਉੱਥੇ ਇੱਦਾਂ ਦੀਆਂ ਚੀਜ਼ਾਂ ਦੀ ਜ਼ਰੂਰਤ ਹੀ ਨਹੀਂ ਪੈਂਦੀ।
ਸੋ ਕਈ
ਕਈ ਵਾਰ ਦੇਖਿਆ ਹੈ ਕਿ ਕੋਈ ਸਰੀਰ ਨੂੰ ਦੁੱਖ ਇਹੋ ਜਿਹਾ ਲੱਗ ਗਿਆ ਅਤੇ ਉੱਥੇ ਡਾਕਟਰਾਂ ਨੇ ਕਹਿ ਦਿੱਤਾ ਕਿ ਤੁਸੀਂ ਮਾਸ ਮੱਛੀ ਖਾਓ, ਇਹਦੇ ਨਾਲ ਤੁਹਾਨੂੰ ਆਰਾਮ ਮਿਲੇਗਾ। ਸੋ ਕਈ ਤਾਂ ਗੁਰੂ ਵਾਲੀਆਂ ਰੂਹਾਂ ਹੁੰਦੀਆਂ, ਸੋਚ ਵਿੱਚ ਪੈ ਜਾਂਦੀਆਂ ਆ ਕਿ ਸਾਨੂੰ ਡਾਕਟਰਾਂ ਨੇ ਆਹ ਕਹਿ ਦਿੱਤਾ, ਪਰ ਉੱਥੇ ਤੁਸੀਂ ਆਪਣੇ ਗੁਰੂ ਨੂੰ ਘੱਟ ਸਮਝਦੇ ਹੋ, ਡਾਕਟਰਾਂ ਦੇ ਕਹਿਣ 'ਤੇ ਇਹ ਸਭ ਕੁਛ ਖਾਣਾ ਸ਼ੁਰੂ ਕਰ ਦਿੰਦੇ ਹੋ।
ਡਾਕਟਰਾਂ
ਪਰ ਜੇਕਰ ਤੁਸੀਂ ਉੱਥੇ ਆਪਣੇ ਗੁਰੂ ਨੂੰ ਇਸ ਕਾਬਲ ਸਮਝੋ ਤਾਂ ਗੁਰੂ ਉਹ ਸਾਰੇ ਦੁੱਖਾਂ ਨੂੰ ਇੱਕ ਮਿੰਟ ਵਿੱਚ ਦੂਰ ਕਰ ਦਿੰਦਾ, ਇਹਨਾਂ ਚੀਜ਼ਾਂ ਦੀ ਨੌਬਤ ਹੀ ਨਹੀਂ ਆਉਣ ਦਿੰਦਾ। ਸੋ ਜਦੋਂ ਅਸੀਂ ਆਪਣੇ ਗੁਰੂ ਨੂੰ ਘੱਟ ਸਮਝਦੇ ਹਾਂ ਤਾਂ ਇਹੋ ਜਿਹੇ ਕਰਮ ਕਰ ਪਾਉਂਦੇ ਹਾਂ। ਜਦੋਂ ਅਸੀਂ ਆਪਣੇ ਗੁਰੂ ਨੂੰ ਉੱਚਾ ਰੁਤਬਾ ਦੇਵਾਂਗੇ ਕਿ ਸਾਡਾ ਗੁਰੂ ਬਹੁਤ ਬੇਅੰਤ ਹੈ, ਬਹੁਤ ਵੱਡਾ ਹੈ, ਬਹੁਤ ਪਾਵਰ ਦਾ ਮਾਲਕ ਆ, ਉਹ ਸਭ ਕੁਛ ਠੀਕ ਕਰ ਸਕਦਾ ਆ, ਤਾਂ ਫਿਰ ਗੁਰੂ ਬੌੜਦਾ ਵੀ ਹੈ। ਜਦੋਂ ਅਸੀਂ ਗੁਰੂ ਨੂੰ ਇੰਨਾ ਸਮਝਦੇ ਹੀ ਨਹੀਂ, ਅਸੀਂ ਦੁੱਖ ਨੂੰ ਵੱਡਾ ਸਮਝ ਲੈਂਦੇ ਹਾਂ ਅਤੇ ਡਾਕਟਰਾਂ ਮਗਰ ਲੱਗ ਜਾਂਦੇ ਹਾਂ, ਸੋ ਉਦੋਂ ਫਿਰ ਗੁਰੂ ਉੱਥੇ ਕੰਮ ਨਹੀਂ ਆਉਂਦਾ। ਸੋ ਰਹੀ ਗੱਲ ਇੱਥੇ ਕਿ ਸ਼ਰਾਬ ਦੀ, ਪਰ ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਨੀ ਆ ਤਾਂ ਉਸ ਘਰ ਦੇ ਵਿੱਚ ਆਂਡਾ, ਮੀਟ, ਸ਼ਰਾਬ ਕਦੇ ਵਾੜਨਾ ਹੀ ਨਹੀਂ ਚਾਹੀਦਾ। ਸੋ ਜਦੋਂ ਇਹ ਸਭ ਕੁਛ ਘਰਾਂ ਵਿੱਚ ਵਾੜੋਗੇ ਤਾਂ ਸੇਵਾ ਕੀਤੀ ਦਾ ਫਾਇਦਾ ਨਹੀਂ, ਫਿਰ ਨਾਰਾਜ਼ਗੀ ਹੁੰਦੀ ਹੈ। ਫਿਰ ਸੇਵਾ ਕਰਕੇ ਕਹਿੰਦੇ ਹੋ ਕਿ ਸਾਡੇ ਲਈ ਉਹ ਮਾਲਕ ਕੁਝ ਨਹੀਂ ਕਰ ਰਿਹਾ, ਸਾਡੇ ਬਾਰੇ ਸੋਚਦਾ ਨਹੀਂ। ਜਦ ਅਸੀਂ ਘਰ ਵਿੱਚ ਇਹੋ ਜਿਹੀਆਂ ਚੀਜ਼ਾਂ ਵਾੜਾਂਗੇ ਤਾਂ ਫਿਰ ਕਿਵੇਂ ਮਾਲਕ ਦਾ ਪਹਿਰਾ ਘਰ ਵਿੱਚ ਆਵੇਗਾ? ਇਹ ਤਾਂ ਸਿਰਫ ਇੱਕ ਅਸੀਂ ਆਪਣੇ ਮਨ ਨੂੰ ਸਮਝਾਉਣਾ ਹੋ ਗਿਆ ਕਿ ਅਸੀਂ ਸੇਵਾ ਕਰ ਰਹੇ ਹਾਂ। ਸੋ ਇਹੋ ਜਿਹੀਆਂ ਚੀਜ਼ਾਂ ਘਰਾਂ ਵਿੱਚ ਕਦੇ ਨਾ ਵਾੜੋ ਜੀ। ਜੇਕਰ ਵਾਲੀ ਗੱਲ ਹੈ ਕੋਈ ਨਹੀਂ ਹਟ ਰਿਹਾ ਪਰਿਵਾਰ ਵਿੱਚੋਂ, ਕਿਉਂਕਿ ਕਾਫੀ ਮੈਂਬਰ ਹੁੰਦੇ ਨੇ ਇੱਦਾਂ ਦੇ ਘਰ ਵਿੱਚ ਜਿਹੜੇ ਨਹੀਂ ਇਹ ਚੀਜ਼ਾਂ ਤੋਂ ਬਿਨਾਂ ਰਹਿ ਸਕਦੇ, ਉਹ ਦਿਨ 'ਤੇ ਬਾਹਰ ਹੀ ਰਹਿ ਲਓ। ਅਤੇ ਦੂਸਰੀ ਗੱਲ ਇੱਥੇ ਇਹ ਕਵਾਂਗੇ ਕਿ ਜਾਂ ਫਿਰ ਦਿਨ ਵਿਚਾਰਿਆ ਕਰੋ, ਜੇਕਰ ਤੁਸੀਂ ਨਹੀਂ ਰਹਿ ਸਕਦੇ ਤਾਂ ਦਿਨ ਵਿਚਾਰੋ, ਉਹਨਾਂ ਦੇ ਦਿਨ 'ਤੇ ਕਦੇ ਵੀ ਇਹੋ ਜਿਹਾ ਕੰਮ ਨਾ ਕਰੋ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਜਿਨ੍ਹਾਂ ਦੇ ਬੱਚਾ ਨਾ ਹੁੰਦਾ ਹੋਵੇ ਉਹਨਾਂ ਨੂੰ ਕਿਹੜਾ ਕਰਮ ਕਰਨਾ ਚਾਹੀਦਾ ਆ, ਸੋ ਸਾਨੂੰ ਇਹਦੇ ਬਾਰੇ ਜ਼ਰੂਰ ਦੱਸੋ। ਸੋ ਦੇਖੋ, ਜੇਕਰ ਪੀਰਾਂ ਦੀ ਸੇਵਾ ਕਰਦੇ ਹੋ, 11ਵੀਂ ਵਾਲੀ ਸਰਕਾਰ ਦੀ ਸੇਵਾ ਕਰਦੇ ਹੋ, ਤਾਂ ਉੱਥੇ ਤਾਂ ਇਸ ਚੀਜ਼ ਦੀ ਕਮੀ ਨਹੀਂ ਹੈ। ਸੋ ਤਾਂ ਝੋਲੀਆਂ ਹਮੇਸ਼ਾ ਹੀ ਭਗਤਾਂ ਦੀਆਂ ਖੁਸ਼ੀਆਂ ਦੇ ਨਾਲ ਭਰ ਦਿੰਦੇ ਆ। ਵਿਸ਼ਵਾਸ ਰੱਖ ਕੇ ਸੇਵਾ ਕਰੋ, 11ਵੀਂ ਸ਼ਰੀਫ ਦਿਓ, ਸੋ ਇੱਦਾਂ ਦੇ ਸਮੇਂ 'ਤੇ ਅਸੀਂ ਕਹੀਦਾ ਕਿ ਤੁਸੀਂ ਸੁੱਖਣਾ ਸੁੱਖ ਸਕਦੇ ਆ। ਜਦੋਂ ਤੁਹਾਨੂੰ ਲੱਗਦਾ ਹੈ ਕਿ ਸਾਨੂੰ ਕਿਤੋਂ ਲਾਭ ਨਹੀਂ ਮਿਲ ਰਿਹਾ, ਅਸੀਂ ਸੇਵਾ ਕਰਦੇ ਹਾਂ, ਉੱਥੇ ਸੁੱਖ ਸੁੱਖ ਲਓ ਜਿੱਥੇ ਬਹੁਤ ਜ਼ਿਆਦਾ ਜ਼ਰੂਰੀ ਹੈ। ਪਰ ਗੱਲ ਗੱਲ 'ਤੇ ਸੁੱਖਣਾ ਕਦੇ ਨਾ ਸੁੱਖੋ। ਜਦੋਂ ਅਸੀਂ ਹਰ ਇੱਕ ਗੱਲ 'ਤੇ ਛੋਟੀ ਮੋਟੀ ਵੀ ਪਰੇਸ਼ਾਨੀ ਹੁੰਦੀ ਆ ਅਤੇ ਅਸੀਂ ਉੱਥੇ ਸੁੱਖਣਾ ਸੁੱਖ ਲੈਂਦੇ ਹਾਂ। ਉਹ ਸੁੱਖਣਾ ਹੁਣ ਤਾਂ ਮਾਹੌਲ ਹੀ ਇਹੋ ਜਿਹਾ ਆ, ਇਹੋ ਜਿਹਾ ਦੌਰ ਚੱਲ ਰਿਹਾ ਆ, ਖਾਣ ਪਾਣ ਇਸ ਤਰ੍ਹਾਂ ਦਾ ਆ ਕਿ ਸਿਹਤ ਠੀਕ ਹੀ ਨਹੀਂ ਰਹਿੰਦੀ। ਗੱਲ ਤਾਂ ਹੁਣ ਕੋਈ ਕਰਦੇ ਆ ਤਾਂ ਚੇਤਾ ਭੁੱਲ ਜਾਂਦਾ ਆ, ਅਤੇ ਜਦੋਂ ਹੱਦੋਂ ਵੱਧ ਸੁੱਖਣਾ ਸੁੱਖ ਲੈਂਦੇ ਹੋ, ਉਹ ਫਿਰ ਦੇਖੋ ਕਿ ਕਿਵੇਂ ਸਾਡੀ ਜ਼ਿੰਦਗੀ ਵਿੱਚ ਖਲਾਰਾ ਪਾਉਂਦੀਆਂ ਆ, ਕਿਉਂਕਿ ਜਦੋਂ ਅਸੀਂ ਭੁੱਲ ਜਾਵਾਂਗੇ ਤਾਂ ਫਿਰ ਨਾਰਾਜ਼ਗੀ ਹੋ ਜਾਂਦੀ ਹੈ ਅਤੇ ਫਿਰ ਜ਼ਿੰਦਗੀ ਨਰਕ ਬਣ ਜਾਂਦੀ ਆ। ਸੋ ਇਸ ਕਰਕੇ ਕਹੀਦਾ ਕਿ ਹਮੇਸ਼ਾ ਹੀ ਧਿਆਨ ਦੇ ਨਾਲ ਸੋਚ ਸਮਝ ਕੇ ਚੱਲਣਾ ਹੈ, ਅਤੇ ਜਿੱਥੇ ਲੱਗਦਾ ਹੈ ਕਿ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਉੱਥੇ ਤੁਸੀਂ ਆਪਣੇ ਪੀਰ ਮੂਹਰੇ ਬੈਠ ਕੇ ਆਪਣੀ ਸ਼ਰਧਾ ਦੇ ਮੁਤਾਬਕ ਤੁਸੀਂ ਸੁੱਖਣਾ ਸੁੱਖ ਸਕਦੇ ਆ ਅਤੇ ਗਿਆਰ੍ਹਵੀਆਂ ਦਿਓ। ਸੋ ਵਿਸ਼ਵਾਸ ਰੱਖੋ ਕਿ ਹੋਊਗਾ, ਪਰਮਾਤਮਾ ਫਿਰ ਕੰਮ ਕਰਦਾ ਹੈ ਜੇਕਰ ਤੁਸੀਂ ਵਿਸ਼ਵਾਸ ਰੱਖ ਲਓਗੇ। ਵਿਸ਼ਵਾਸ ਅਟਲ ਹੋਣਾ ਚਾਹੀਦਾ ਆ। ਸੋ ਜਦੋਂ ਤੁਸੀਂ ਯਕੀਨ ਮਨ ਟਿਕਾ ਲਓਗੇ ਤਾਂ ਫਿਰ ਪਰਮਾਤਮਾ ਕੰਮ ਕਰਨੇ ਸ਼ੁਰੂ ਕਰ ਦਿੰਦਾ ਹੈ, ਕਿਉਂਕਿ ਫਿਰ ਡੋਰੀ ਅਸੀਂ ਜਦੋਂ ਸੁੱਟ ਦਿੰਦੇ ਹਾਂ, ਆਪਣੀ ਟੈਨਸ਼ਨ ਖਤਮ ਕਰ ਦਿੰਦੇ ਹਾਂ ਕਿ ਅਸੀਂ ਬਹੁਤ ਵੱਡੇ ਫੱਕਰ ਦੇ ਮੂਹਰੇ ਆ ਗਏ ਹਾਂ ਅਤੇ ਇੱਥੋਂ ਅਸੀਂ ਖਾਲੀ ਨਹੀਂ ਮੁੜ ਸਕਦੇ, ਤਾਂ ਫਿਰ ਉਹ ਫੱਕਰ ਨੂੰ ਵੀ ਝੋਲੀ ਭਰਨੀ ਪੈਂਦੀ ਹੈ, ਉਹਨੂੰ ਵੀ ਮਜਬੂਰ ਹੋਣਾ ਪੈਂਦਾ ਆ ਕਿ ਇਹ ਮੇਰੇ 'ਤੇ ਹੀ ਆਸ ਲਾ ਕੇ ਬੈਠਾ ਹੈ। ਸੋ ਇਸ ਤਰ੍ਹਾਂ ਕਰਮ ਕਰਿਆ ਕਰੋ ਕਿ ਪਰਮਾਤਮਾ ਵੀ ਮਜਬੂਰ ਹੋ ਜਾਵੇ ਤੁਹਾਡੇ ਕੋਲ ਆਉਣ ਲਈ। ਸੋ ਜਦੋਂ ਵੀ ਕਰਮ ਕਰੋ, ਇਸ ਤਰ੍ਹਾਂ ਦਾ ਵਿਸ਼ਵਾਸ ਪੱਕਾ ਕਰੋ ਜਿਹਦੇ ਨਾਲ ਉਹ ਮਾਲਕ ਦੀ ਕਿਰਪਾ ਨੂੰ ਤੁਸੀਂ ਹਾਸਲ ਕਰ ਸਕਦੇ ਆ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਤੁਹਾਡੀਆਂ ਵੀਡੀਓ ਸਾਨੂੰ ਬਹੁਤ ਵਧੀਆ ਲੱਗਦੀਆਂ ਆ, ਅਸੀਂ ਹਰ ਰੋਜ਼ ਤੁਹਾਡੀਆਂ ਵੀਡੀਓ ਸੁਣਦੇ ਹਾਂ ਪਰ ਸ਼ੇਅਰ ਨਹੀਂ ਕਰਦੇ।
ਲਿਖਦੇ ਆ ਕਿ
ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਵੀਡੀਓ ਨੂੰ ਹਰ ਰੋਜ਼ ਸੁਣਦੇ ਹੋ ਜੀ। ਸੋ ਕਮੈਂਟ ਬਹੁਤ ਦੇਰ ਬਾਅਦ ਰਿਪਲਾਈ ਕਰ ਰਹੇ ਆ, ਇਸ ਲਈ ਮਾਫੀ ਵੀ ਚਾਹੁੰਦੇ ਹਾਂ ਜੀ। ਸੋ ਵੀਡੀਓ ਹਰ ਰੋਜ਼ ਸੁਣਿਆ ਕਰੋ ਤੇ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਵੀ ਜ਼ਰੂਰ ਮਿਲਣਗੇ ਜੀ। ਸੋ ਵੈਸੇ ਇਹਨਾਂ ਨੇ ਹਿੰਦੀ ਵਿੱਚ ਕਮੈਂਟ ਕੀਤਾ ਹੋਇਆ ਆ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਾਂਗੇ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ ਕਿ ਜਦੋਂ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਨੀ ਸ਼ੁਰੂ ਕਰਦੇ ਹਾਂ ਤੇ ਕਈ ਚੇਂਜ ਸਰੀਰ ਵਿੱਚ ਆਉਂਦੇ ਆ। ਸੋ ਆਪਣੇ ਸਰੀਰ ਤੋਂ ਹੀ ਸਾਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਕਿ ਮਾਲਕ ਦੀ ਕਿਰਪਾ ਹੋਣੀ ਸ਼ੁਰੂ ਹੋ ਗਈ ਆ। ਸੋ ਕੀ ਸੰਕੇਤ ਹੈ, ਕੀ ਬਦਲਾਵ ਆਉਂਦਾ ਹੈ ਆਪਣੇ ਸਰੀਰ ਵਿੱਚ, ਸੋ ਆਪਾਂ ਅੱਜ ਇਹ ਗੱਲ ਸਾਂਝੀ ਕਰਦੇ ਹਾਂ ਜੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ ਤੇ ਨਾਲ ਦੀ ਨਾਲ ਇੱਕ ਲਾਈਕ ਜ਼ਰੂਰ ਕਰ ਦਿਓ। ਸੋ ਜਦੋਂ ਵੀ ਪੀਰਾਂ ਫਕੀਰਾਂ ਦੀ ਸੇਵਾ ਕਰੋਗੇ ਤਾਂ ਪਹਿਲਾਂ ਆਪਣੇ ਖੁਦ ਵਿੱਚ ਬਦਲਾਵ ਆਉਣਾ ਸ਼ੁਰੂ ਹੋਵੇਗਾ। ਸੋ ਜਦੋਂ ਆਪ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਜਾਵੇ ਤਾਂ ਫਿਰ ਅਸੀਂ ਦੂਸਰਿਆਂ ਬਾਰੇ ਵੀ ਕੁਝ ਸੋਚ ਸਕਦੇ ਹਾਂ, ਕਿਸੇ ਲਈ ਵੀ ਅਰਦਾਸ ਬੇਨਤੀ ਕਰ ਸਕਦੇ ਹਾਂ, ਕਿਉਂਕਿ ਜਦੋਂ ਮਾਲਕ ਦੀ ਕਿਰਪਾ ਹੋ ਜਾਵੇਗੀ ਸਰੀਰ ਦੇ ਉੱਤੇ, ਮਨ ਵਿੱਚ ਵਾਸ ਹੋ ਜਾਵੇਗਾ ਸਾਡੇ ਮਾਲਕ ਦਾ, ਤਾਂ ਫਿਰ ਅਸੀਂ ਕਿਸੇ ਲਈ ਅਰਦਾਸ ਬੇਨਤੀ ਕਰ ਸਕਦੇ ਹਾਂ ਅਤੇ ਉਹ ਅਰਦਾਸ ਬੇਨਤੀ ਕੀਤੀ ਲੱਗਦੀ ਹੈ। ਸੋ ਇੱਥੇ ਇੱਕ ਗੱਲ ਦਾ ਜ਼ਿਆਦਾ ਤੱਕ ਆਪਾਂ ਦੇਖਿਆ ਹੈ ਕਿ ਜਦੋਂ ਅਸੀਂ ਕਿਸੇ ਲਈ ਅਰਦਾਸ ਬੇਨਤੀ ਕਰਦੇ ਹਾਂ ਤਾਂ ਉਹ ਬਹੁਤ ਜਲਦ ਪੂਰੀ ਹੋ ਜਾਂਦੀ ਹੈ, ਪਰ ਜੋ ਆਪਣੇ ਲਈ ਕਰਦੇ ਆ ਉਹਨੂੰ ਟਾਈਮ ਲੱਗ ਜਾਂਦਾ ਹੈ, ਪਰ ਸੁਣਦਾ ਪਰਮਾਤਮਾ ਦੋਨੇ ਤਰਫ। ਸਭ ਤੋਂ ਪਹਿਲਾਂ ਕੀ ਚੇਂਜ ਆਉਂਦਾ ਹੈ ਇਨਸਾਨ ਦੇ ਵਿੱਚ ਜਦੋਂ ਵੀ ਪੀਰਾਂ ਫਕੀਰਾਂ ਦੀ ਸੇਵਾ ਕਰੋਗੇ? ਤੁਹਾਨੂੰ ਸਾਫ਼ ਸੁਥਰਾ ਥਾਂ ਪਸੰਦ ਆਵੇਗਾ, ਸਾਫ਼ ਸੁਥਰੇ ਥਾਂ 'ਤੇ ਤੁਸੀਂ ਬੈਠਣਾ ਉੱਠਣਾ ਪਸੰਦ ਕਰੋਗੇ। ਸੋ ਸੇਵਾ ਕਰਨ ਤੋਂ ਪਹਿਲਾਂ ਦੀ ਜ਼ਿੰਦਗੀ ਤੁਸੀਂ ਦੇਖਣਾ ਕਿ ਕਿੰਨਾ ਆਲਸ ਕਰਦੇ ਸੀ, ਜਦੋਂ ਸੇਵਾ ਕਰਨ ਲੱਗਦੇ ਆ ਤੇ ਉਸ ਤੋਂ ਬਾਅਦ ਕੀ ਚੇਂਜ ਆਉਂਦੇ ਆ। ਸੋ ਜਦੋਂ ਸੇਵਾ ਕਰਨ ਲੱਗਦੇ ਆ, ਕਿਉਂਕਿ ਪਰਮਾਤਮਾ ਕਹਿੰਦੇ ਕਿ ਜਹਾਂ ਸਫਾਈ ਵਹਾਂ ਖੁਦਾਈ। ਸੋ ਜਿੱਥੇ ਸਫਾਈ ਹੁੰਦੀ, ਪਰਮਾਤਮਾ ਉੱਥੇ ਵੱਸਦਾ ਹੈ। ਅਤੇ ਇਸੇ ਕਰਕੇ ਕਹੀਦਾ ਕਿ ਨਸ਼ੇ, ਸ਼ਰਾਬ, ਆਂਡਾ, ਮੀਟ ਇੱਦਾਂ ਦੀ ਚੀਜ਼ ਘਰ ਵਿੱਚ ਵਾੜਨੀ ਨਹੀਂ ਚਾਹੀਦੀ, ਕਿਉਂਕਿ ਪਰਮਾਤਮਾ ਸਾਫ਼ ਸੁਥਰੀ ਜਗ੍ਹਾ 'ਤੇ ਆਉਣਾ ਪਸੰਦ ਕਰਦਾ ਹੈ। ਸੋ ਉਹਨਾਂ ਦਾ ਪਹਿਰਾ ਫਿਰਕਾ ਉੱਥੇ ਹੀ ਹੁੰਦਾ ਹੈ। ਜਦੋਂ ਖੁਦ ਦਾ ਧਿਆਨ ਰੱਖਣ ਲੱਗ ਪੋਗੇ, ਕੇਅਰ ਕਰਨ ਲੱਗ ਪੋਗੇ, ਸਾਫ਼ ਸਫਾਈ ਰੱਖੋਗੇ, ਤਾਂ ਸਮਝ ਲੈਣਾ ਕਿ ਹੁਣ ਪਰਮਾਤਮਾ ਦੀ ਕਿਰਪਾ ਹੋ ਚੁੱਕੀ ਆ, ਮਨ ਵੀ ਸਾਫ਼ ਹੋ ਚੁੱਕਾ ਹੈ ਅਤੇ ਪਰਮਾਤਮਾ ਦਾ ਵਾਸ ਇਸ ਹਿਰਦੇ ਅੰਦਰ ਹੋ ਚੁੱਕਾ ਹੈ। ਕਿਉਂਕਿ ਇਨਸਾਨ ਜਦੋਂ ਆਲਸ ਕਰਦਾ ਹੈ, ਆਲਸ ਕਿਉਂ ਕਰਦਾ ਆ? ਗੰਦਗੀ ਵਿੱਚ ਹੀ ਰਹਿੰਦਾ। ਆਲਸ ਹੋ ਗਿਆ, ਗੰਦਗੀ ਹੋ ਗਈ, ਇੱਕ ਬਰਾਬਰ ਹੀ ਆ। ਅਤੇ ਜਦੋਂ ਮਾਲਕ ਦੀ ਕਿਰਪਾ ਹੁੰਦੀ ਆ, ਫਿਰ ਆਲਸ ਨੂੰ ਛੱਡ ਦਿੰਦਾ ਹੈ ਇਨਸਾਨ, ਕਿਉਂਕਿ ਰੂਹ ਪਵਿੱਤਰ ਹੋ ਜਾਂਦੀ ਆ। ਮਾਲਕ ਦਾ ਵਾਸ ਜਦੋਂ ਹਿਰਦੇ ਅੰਦਰ ਹੁੰਦਾ ਆ, ਅੰਦਰੋਂ ਪਾਪਾਂ ਦੀ ਮੈਲ ਸੇਵਾ ਦੇ ਨਾਲ ਧੋ ਹੁੰਦੀ ਜਾਂਦੀ ਆ ਅਤੇ ਮਨ ਦੀ ਸਫਾਈ ਹੁੰਦੀ ਜਾਂਦੀ ਹੈ ਅਤੇ ਮਾਲਕ ਦਾ ਪਹਿਰਾ ਹੋਣਾ ਸ਼ੁਰੂ ਹੋ ਜਾਂਦਾ ਹੈ। ਆਲਸ ਵੀ ਉਦੋਂ ਹੀ ਇਨਸਾਨ ਛੱਡਦਾ ਹੈ ਜਦੋਂ ਆਤਮਾ ਮਜ਼ਬੂਤ ਹੁੰਦੀ ਹੈ। ਆਤਮਾ ਮਜ਼ਬੂਤ ਸੇਵਾ ਦੇ ਨਾਲ ਹੀ ਹੁੰਦੀ ਹੈ। ਅਸੀਂ ਸਰੀਰ ਨੂੰ ਮਜ਼ਬੂਤ ਕਰਨ ਲਈ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਖਾਂਦੇ ਹਾਂ, ਬਹੁਤ ਤਰ੍ਹਾਂ ਦੇ ਭੋਜਨ ਖਾਂਦੇ ਹਾਂ, ਪਰ ਰੂਹ ਨੂੰ ਮਜ਼ਬੂਤ ਕਰਨ ਲਈ ਸਿਰਫ ਇੱਕ ਪਰਮਾਤਮਾ ਦਾ ਨਾਮ ਸਿਮਰਨਾ ਪੈਂਦਾ ਹੈ, ਸੇਵਾ ਕਰਨੀ ਪੈਂਦੀ ਆ। ਸੋ ਇਹਦੇ ਨਾਲ ਜਦੋਂ ਆਤਮਾ ਮਜ਼ਬੂਤ ਹੋਵੇਗੀ ਤਾਂ ਤੁਸੀਂ ਖੁਦ ਬ ਖੁਦ ਇਹ ਆਲਸ ਨੂੰ ਤਿਆਗ ਦੋਗੇ ਅਤੇ ਮਾਲਕ ਦੀ ਕਿਰਪਾ ਨੂੰ ਹਾਸਲ ਕਰ ਪਾਉਂਗੇ। ਸੋ ਸੇਵਾ ਕਰਨੀ ਜ਼ਰੂਰ ਚਾਹੀਦੀ ਹੈ। ਜੇਕਰ ਸਿਮਰਨ ਨਹੀਂ ਹੁੰਦਾ ਤਾਂ ਚੰਗੇ ਕਰਮ ਕਰੋ, ਚੰਗੀ ਸੋਚ ਰੱਖੋ, ਕਿਸੇ ਲਈ ਕੁਝ ਮਾੜਾ ਨਾ ਸੋਚੋ ਅਤੇ ਆਪਣੇ ਆਪ ਇਹ ਮਨ ਦੀ ਮੈਲ ਜਿਹੜੀ ਆ ਲਹਿਣੀ ਸ਼ੁਰੂ ਹੋ ਜਾਂਦੀ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ।